ਆਪਣਾ ਨਾਮ ਲਿਹੋ। ਗੁਣ ਗਾਵਾ ਦਿਨ ਰਾਤ, ਨਾਨਕ ਚਾਉ ਇਹੋ। ਸਤਨਾਮ। ਵਾਹਿਗੁਰੂ ਸਾਹਿਬ ਜੀ। ਧਨਾਸਰੀ ਸ਼ੰਤ ਮਹੱਲਾ ਪਹਿਲਾ। ਪਿਰ ਸੰਗ ਮੂਠੜੀਏ ਖਬਰ ਨਾ ਪਾਈਆ ਜੀਓ। ਪਿਰ ਸੰਗ ਮੂਠੜੀਏ ਖਬਰ ਨਾ ਪਾਈਆ ਜੀਓ। ਮਸਤਕ ਲਿਖੇੜਾ ਲੇਖ ਪੁਰਬ ਕਮਾਇਆ ਜੀਓ। ਲੇਖ ਨਾ ਮਿਟਾਈ ਪੁਰਬ ਕਮਾਇਆ, ਕਿਆ ਜਾਣਾ ਕਿਆ ਹੋਸੀ। ਗੁਣੀ ਅਚਾਰ ਨਹੀਂ ਰੰਗ ਰਾਤੀ, ਔਗਣ ਬਹਿ ਬਹਿ ਰੋਸੀ। ਧਨ ਜੋਬਨ ਆਕ ਕੀ ਛਾਇਆ, ਬਿਰਧ ਭਏ ਦਿਨ ਪੁੰਨਿਆ। ਨਾਨਕ ਨਾਮ ਬਿਨਾ ਦੁਹਾਗਣ, ਛੂਟੀ ਝੂਠ ਵਿਛੁੰਨਿਆ। ਬੂਢੀ ਘਰ ਘਾਲਿਓ ਗੁਰ ਕੈ ਭਾਏ ਚੱਲੋ, ਸਾਚਾ ਨਾਮ ਧਿਆਏ ਪਾਵਹਿ ਸੁਖ ਮਹਿਲੋ। ਹਰ ਨਾਮ ਧਿਆਏ ਤਾ ਸੁਖ ਪਾਏ, ਪਈ ਅੜੈ ਦਿਨ ਚਾਰੇ। ਨਿਜ ਘਰ ਜਾਏ ਬਹਿ ਸਚ ਪਾਏ, ਅਨੰਦਨ ਨਾਲ ਪਿਆਰੇ। ਵਿਣ ਭਗਤੀ ਘਰ ਵਾਸ ਨ ਹੋਵੀ, ਸੁਣਿਓ ਲੋਕ ਸਬਾਏ। ਨਾਨਕ ਸਰਸੀ ਤਾ ਪਿਰ ਪਾਈ, ਰਾਤੀ ਸਾਚੈ ਨਾਏ। ਨਾਨਕ ਸਰਸੀ ਤਾ ਪਿਰ ਪਾਏ, ਰਾਤੀ ਸਾਚੇ ਨਾਏ। ਪਿਰ ਧਨ ਭਾਵੈ ਤਾਂ ਪਿਰ ਭਾਵੈ ਨਾਰੀ ਜੀਓ। ਰੰਗ ਪ੍ਰੀਤਮ ਰਾਤੀ ਗੁਰ ਕੈ ਸ਼ਬਦ ਵਿਚਾਰੀ ਜੀਓ। ਗੁਰ ਸ਼ਬਦ ਵਿਚਾਰੀ ਨਹ ਪਿਆਰੀ, ਨਿਵ ਨਿਵ ਭਗਤ ਕਰਈ। ਮਾਇਆ ਮੋਹ ਜਲਾਏ ਪ੍ਰੀਤਮ, ਰਸ ਮਹਿ ਰੰਗ ਕਰਈ। ਪ੍ਰਭ ਸਾਚੇ ਸੇਤੀ ਰੰਗ ਰੰਗੇਤੀ, ਲਾਲ ਭਈ ਮਨ ਮਾਰੀ। ਨਾਨਕ ਸਾਚ ਵਸੀ ਸੁਹਾਗਣ, ਪਿਰ ਸਿਉ ਪ੍ਰੀਤ ਪਿਆਰੀ। ਪਿਰ ਘਰ ਸੋਹੈ ਨਾਰ, ਜੇ ਪਰ ਭਾਵੈ ਜੀਓ। ਝੂਠੇ ਵੈਣ ਚਵੇ ਕਾਮ ਨ ਆਵੈ ਜੀਓ। ਝੂਠ ਅਲਾਵੈ ਕਾਮ ਨ ਆਵੈ, ਨਾ ਪਿਰ ਦੇਖੈ ਨੈਣੀ। ਅਵਗਣ ਯਾਰੀ ਕੰਤ ਵਿਸਾਰੀ, ਛੂਟੀ ਵਿਦਨ ਰਹਿਣੀ। ਗੁਰ ਸ਼ਬਦ ਨਾ ਮਾਨੈ ਫਾਹੀ ਫਾਥੀ, ਸਾ ਤਨ ਮਹਿਲ ਨ ਪਾਏ। ਨਾਨਕ ਆਪੇ ਆਪ ਪਛਾਣੈ, ਗੁਰਮੁਖ ਸਹਿਜ ਸਮਾਏ। ਧਨ ਸੁਹਾਗਣ ਨਾਰ ਜਿਨ ਪਿਰ ਜਾਣਿਆ ਜੀਓ।
ਨਾਮ ਬਿਨਾ ਕੂੜਿਆਰ ਕੂੜ ਕਮਾਣਿਆ ਜੀਉ। ਹਰ ਭਗਤ ਸੁਹਾਵੇ ਸਾਚੇ ਭਾਵੇ, ਭਾਏ ਭਗਤ ਪ੍ਰਭ ਰਾਤੀ। ਪਿਰ ਡਲੀਆਲਾ ਜੋਬਨ ਬਾਲਾ, ਤਿਸ ਰਾਵੇ ਰੰਗ ਰਾਤੀ। ਗੁਰ ਸ਼ਬਦ ਵਿਗਾਸੇ ਸਹੁ ਰਾਵਾਸੇ, ਫਲ ਪਾਇਆ ਗੁਣਕਾਰੀ। ਨਾਨਕ ਸਾਚ ਮਿਲੈ ਵਡਿਆਈ, ਪਿਰ ਘਰ ਸੋਹੈ ਨਾਰੀ। ਗੁਰ ਸ਼ਬਦ ਵਿਗਾਸੇ ਸਹੁ ਰਾਵਾਸੇ, ਫਲ ਪਾਇਆ ਗੁਣਕਾਰੀ। ਨਾਨਕ ਸਾਚ ਮਿਲੈ ਵਡਿਆਈ, ਪਿਰ ਘਰ ਸੋਹੈ ਨਾਰੀ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਿਹ।